ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜ ਗਏ ਨੇ। ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦਵਾਂ ਜੀ, ਜਦੋਂ ਵੀ ਫੋਨ ਖੋਲੀਦਾ ਹੈ ਤੇ ਸਿਰਫ ਔਰ ਸਿਰਫ ਖਬਰਾਂ ਹੀ ਸੁਣਨ ਨੂੰ ਆ ਰਹੀਆਂ ਨੇ। ਪਾਣੀ ਦੀ ਮਾਤਰਾ ਨੂੰ ਲੈ ਕੇ ਜਾਂ ਕਿਸੇ ਚੀਜ਼ ਦੀ ਮਾਤਰਾ ਨੂੰ ਲੈ ਕੇ ਹਰ ਇੱਕ ਜਗ੍ਹਾ ਤੇ ਖਬਰਾਂ ਹੀ ਖਬਰਾਂ ਮਤਲਬ ਆ ਰਹੀਆਂ ਨੇ। ਕੁਝ ਸਮਝ ਨਹੀਂ ਲੱਗ ਰਹੀ ਕਿ ਕੀ ਬਣ ਰਿਹਾ ਹੈ, ਕੀ ਹੋ ਰਿਹਾ ਹੈ, ਕਿਸ ਤਰ੍ਹਾਂ ਸਭ ਠੀਕ ਹੋਏਗਾ। ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਹੈ, ਕਿਸ ਤਰ੍ਹਾਂ ਮਨਜ਼ੂਰ ਹੈ। ਤੇ ਉਹਦੀ ਹੈਡਿੰਗਸ ਤੇ ਇੱਕ ਮੈਂ ਵਰਡਿੰਗ ਵੀ ਡਾਲੀ ਸੀ, ਤੁਸੀਂ ਸਾਰਿਆਂ ਨੇ ਵਰਡਿੰਗਸ ਵੀ ਦੇਖੀ ਹੋਏਗੀ। ਪਰਮਾਤਮਾ ਦੇ ਜੋ ਵੀ ਮਤਲਬ ਭਾਣੇ 'ਚ ਹੈ, ਉਹ ਸਭ ਕੁਛ ਠੀਕ ਠਾਕ ਕਰੇਗਾ। ਟਾਈਮ ਉਹਨੂੰ ਹਰ ਇੱਕ ਚੀਜ਼ ਨੂੰ ਲੱਗਦਾ ਹੈ। ਤੇ ਮੈਂ ਜਦੋਂ ਵੀ ਫੋਨ ਚੈੱਕ ਕਰਦੀ ਹਾਂ, ਮੈਨੂੰ ਸਿਰਫ ਔਰ ਸਿਰਫ ਇਹੀ ਚੀਜ਼ਾਂ ਮਤਲਬ ਨੋਟਿਸ ਮਿਲ ਰਹੀਆਂ ਨੇ ਚੈੱਕ ਕਰਨ ਨੂੰ। ਤੇ ਮਨ ਮੇਰਾ ਵੀ ਬਹੁਤ ਹੈ ਕਿ ਮੈਂ ਮਤਲਬ ਜਿੰਨਾ ਹੋ ਸਕੇ ਵੱਧ ਤੋਂ ਵੱਧ ਮੈਂ ਵੀ ਕੁਛ ਕਰ ਸਕਾਂ ਔਰ ਮਤਲਬ ਆਪਣਾ ਕਿਸੇ ਦੀ ਹੈਲਪ ਹੋ ਜਾਵੇ ਜਾਂ ਫਿਰ ਕਿਸੇ ਨੂੰ ਕੱਪੜਿਆਂ ਨੂੰ ਲੈ ਕੇ ਹੋ ਜਾਵੇ ਜਾਂ ਜੋ ਗਾਈਆਂ ਮੱਝਾਂ ਕੁਛ ਬਚ ਗਈਆਂ ਨੇ, ਉਹਨਾਂ ਦੀ ਦਵਾ ਦਵਾਈ ਲਈ ਕੁਛ ਹੋ ਜਾਵੇ। ਤੇ ਮੇਰੇ ਕੋਲ ਇਸ ਟਾਈਮ ਕੋਈ ਵੀ ਇਸ ਤਰ੍ਹਾਂ ਦਾ ਮਤਲਬ ਫੈਸਿਲਿਟੀ ਨਹੀਂ ਹੈ ਕਿ ਜਿਹੜਾ ਮੈਂ ਕਿ ਉਹਨਾਂ ਤੱਕ ਪਹੁੰਚ ਸਕਾਂ ਜਾਂ ਉਹਨਾਂ ਨਾਲ ਗੱਲਬਾਤ ਕਰ ਸਕਾਂ ਜਾਂ ਆਪਣੀ ਇਹਨਾਂ ਅੱਖਾਂ ਦੇ ਨਾਲ ਦੇਖ ਸਕਾਂ ਕਿ ਕੀ ਮਤਲਬ ਦੁਨੀਆ 'ਤੇ ਇਹ ਸਭ ਕੁਛ ਹੋ ਰਿਹਾ, ਕਿਉਂ ਹੋ ਰਿਹਾ, ਕਿਸ ਕਾਰਨ ਹੋ ਰਿਹਾ, ਕੀ ਵਜ੍ਹਾ ਹੈ, ਕੀ ਕਾਰਨ ਹੈ, ਸਭ ਕੁਛ ਕਿੱਥੇ ਕਿੱਥੇ ਪਰਮਾਤਮਾ ਨੂੰ ਕੀ ਮਨਜ਼ੂਰ ਹੈ, ਸਿਰਫ ਔਰ ਸਿਰਫ ਸਭ ਕੁਛ ਉਹਦੇ ਮਤਲਬ ਭਾਣੇ ਦੇ ਵਿੱਚ ਹੈਗਾ। ਤੇ ਉਹ ਮੈਨੂੰ ਕਿਤੇ ਨਾ ਕਿਤੇ ਉਹ ਚੀਜ਼ਾਂ ਬਹੁਤ ਮੇਰੇ ਦਿਮਾਗ 'ਚ ਘੁੰਮ ਰਹੀਆਂ ਨੇ, ਗੱਲਬਾਤ ਹੋ ਰਹੀਆਂ ਨੇ। ਕੱਲ੍ਹ ਵੀ ਮੈਂ ਵੀਡੀਓਜ਼ ਨਹੀਂ ਪਾਇਆ। ਵੀਡੀਓਜ਼ ਦਾ ਕਾਰਨ ਇਹੀ ਹੈ ਕੱਲ੍ਹ ਦਾ ਵੀ ਕਿ ਮੇਰੇ ਦਿਮਾਗ 'ਚ ਕਿਤੇ ਨਾ ਕਿਤੇ ਚੀਜ਼ਾਂ ਰਿਲੀਜ਼ ਹੋ ਰਹੀਆਂ ਨੇ, ਚੱਲ ਰਹੀਆਂ ਨੇ, ਕਿਉਂਕਿ ਰਾਸ਼ਨ ਪਾਣੀ ਦੀ ਕਮੀ ਗੁਰੂ ਸੰਗਤਾਂ ਵੱਲੋਂ, ਗੁਰੂ ਘਰ ਵੱਲੋਂ, ਗੁਰੂ ਲੰਗਰ ਵੱਲੋਂ ਕਿਤੇ ਜਗ੍ਹਾ 'ਤੇ ਕਮੀ ਨਹੀਂ ਆ ਰਹੀ। ਤੇ ਸਿਰਫ ਔਰ ਸਿਰਫ ਹੁਣ ਕੋਸ਼ਿਸ਼ ਹੈ ਵੈ ਕਿ ਗਾਵਾਂ, ਮੱਝਾਂ, ਬੱਕਰੀਆਂ, ਜਿਹੜੇ ਮਤਲਬ ਬੇਜ਼ੁਬਾਨ ਪੰਛੀ ਹੈ ਜਾਂ ਜਾਨਵਰ ਹੈ, ਉਹਨਾਂ ਲਈ ਮਤਲਬ ਮੈਡੀਸਿਨ ਨੂੰ ਲੈ ਕੇ ਜਾਂ ਫਿਰ ਮਤਲਬ ਪੱਠਿਆਂ ਨੂੰ ਲੈ ਕੇ ਜਾਂ ਉਹਨਾਂ ਦੀ ਖਾਦ ਨੂੰ ਲੈ ਕੇ, ਉਸ ਚੀਜ਼ ਤੋਂ ਕਿਤੇ ਨਾ ਕਿਤੇ ਜਿਹੜੇ ਕਿ ਉਹ ਪੰਛੀ ਹੈ ਜਾਂ ਪਸ਼ੂ ਹੈ, ਉਹਨਾਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਪ੍ਰੋਬਲਮ ਕ੍ਰੀਏਟਸ ਹੋ ਰਹੀ ਹੈ। ਤੇ ਮੈਨੂੰ ਨਹੀਂ ਸਮਝ ਆ ਰਹੀ ਮੈਂ ਕਿਹਦੇ ਨਾਲ ਸੰਪਰਕ ਕਰਾਂ, ਮੈਂ ਕਿਹਦੇ ਨਾਲ ਜਾਵਾਂ, ਮੈਂ ਕਿਸ ਤਰ੍ਹਾਂ ਕਰਾਂ, ਕਿਸ ਤਰ੍ਹਾਂ ਨਾ ਕਰਾਂ, ਕਿਉਂਕਿ ਜਦੋਂ ਤੱਕ ਮੇਰਾ ਖੁਦ ਦਾ ਆਪਣਾ ਮੰਨਣਾ ਹੈ ਕਿ ਮੇਰੀ ਨਜ਼ਰਾਂ ਦੇ ਵਿੱਚ ਜ਼ਿਆਦਾਤਰ ਮੇਰੀ ਜਾਣਕਾਰੀ ਕਿਸੇ ਨਾਲ ਜ਼ਿਆਦਾ ਨਹੀਂ ਹੈ, ਕਿਉਂਕਿ ਮੇਰਾ ਸਿਰਫ ਜਦੋਂ ਦਾ ਇਹ ਫੇਸਬੁੱਕ ਚੈਨਲ ਸਟਾਰਟਸ ਹੋਇਆ ਹੈ, ਉਦੋਂ ਦਾ ਇਹ ਮੇਰੇ ਨਾਲ ਲੋਕ ਜੁੜੇ ਨੇ ਜਾਂ ਮੈਂ ਲੋਕਾਂ ਨੂੰ ਜਾਣਨ ਲੱਗੀ ਜਾਂ ਲੋਕ ਮੈਨੂੰ ਜਾਣਨ ਲੱਗੇ ਹੈ। ਸਿਰਫ ਮੇਰਾ ਤਾਲਮੇਲ ਸਿਰਫ ਇੱਥੋਂ ਤੱਕ ਹੀ ਹੈ। ਤੇ ਜੇ ਦੇਖਿਆ ਜਾਵੇ ਮਤਲਬ ਪਬਲਿਕ ਪਲੇਸ ਪਲੱਸ ਤੋਂ ਪਲੱਸ ਬਾਹਰਲਾ ਸਾਈਡ ਤੇ ਉਹ ਮੇਰਾ ਕਿਸੇ ਨਾਲ ਤਾਲਮੇਲ ਨਹੀਂ ਹੈ, ਕਿਉਂਕਿ ਮੈਂ ਵੀ ਤੁਹਾਡੀ ਤਰ੍ਹਾਂ ਸਿਰਫ ਇੱਕ ਆਮ ਨਾਗਰਿਕ ਹੈਗੀ ਹਾਂ ਤੇ ਆਮ ਨਾਗਰਿਕ ਦੇ ਤੌਰ 'ਤੇ ਹੀ ਮੈਂ ਇਹ ਚੈਨਲ ਜਿਹੜਾ ਵਾ ਕਿ ਸਟਾਰਟਸ ਕੀਤਾ ਹੈ। ਤੇ ਆਮ ਨਾਗਰਿਕ ਦੀ ਰਾਹੀਂ ਹੀ ਤੁਹਾਡੇ ਲੋਕਾਂ ਦਾ ਮੈਨੂੰ ਬੈਲੈਂਸ ਮਿਲਿਆ, ਸਪੋਰਟ ਮਿਲੀ ਤੇ ਅੱਜ ਮੈਂ ਮੋਨਿਕਾ ਧਵਨ ਇੱਥੋਂ ਤੱਕ ਤੁਹਾਡੇ ਚੈਨਲ 'ਚ ਪਹੁੰਚ ਸਕੇ। ਤੇ ਜਿਹੜੀ ਕਿ ਮੇਰੀ ਜਾਣਕਾਰੀ ਪ੍ਰਾਪਤ ਤੁਹਾਨੂੰ ਹੁੰਦੀ ਹੈ, ਉਹਦੇ ਰਾਹੀਂ ਗੱਲਬਾਤ ਹੁੰਦੀ ਹੈ, ਉਹ ਵੀ ਤੁਸੀਂ ਮੈਨੂੰ ਚੈਨਲ ਰਾਹੀਂ ਹੀ ਦੇਖ ਪਾਉਂਦੇ ਹੋ। ਤੇ ਇਸ ਲਈ ਮੈਨੂੰ ਕਿਤੇ ਨਾ ਕਿਤੇ ਉਹ ਚੀਜ਼ਾਂ ਥੋੜ੍ਹਾ ਰਿਲੀਜ਼ ਹੋ ਰਹੀ ਹਾਂ। ਮੈਂ ਇਹਨਾਂ ਨਾਲ ਵੀ ਗੱਲ ਕਰ ਰਹੀ ਸੀ ਕਿ ਅਰੁਣ, ਮੇਰੇ ਨੋਨ 'ਚ ਕੋਈ ਵੀ ਨਹੀਂ ਹੈਗਾ, ਮੈਂ ਕਿਸ ਤਰ੍ਹਾਂ, ਮਤਲਬ ਮੇਰਾ ਖੁਦ ਦੀ ਆਪਣੀ ਮਨ ਦੀ ਤਮੰਨਾ ਹੈ ਕਿ ਚਲੋ ਜਿੰਨਾ ਅਸੀਂ ਹੋ ਸਕਦਾ, ਦੇਖੋ ਜ਼ਿਆਦਾ ਤੇ ਨਹੀਂ, ਪਰ ਜਿੰਨੇ ਜੋਗੇ ਹੈਗੇ ਆ, ਬੰਦਾ ਕੁਛ ਨਾ ਕੁਛ, ਕੁਛ ਨਾ ਕੁਛ ਕਿਸੇ ਲਈ ਤੇ ਕਰੇ, ਤਾਂ ਉੱਥੇ ਵੀ ਪਰਮਾਤਮਾ ਦਾ ਲੇਖਾ ਲੱਗ ਜਾਂਦਾ ਹੈ ਤੇ ਉੱਥੇ ਵੀ ਪਰਮਾਤਮਾ ਦਾ ਜਿਹੜਾ ਹੈ ਕਿ ਉਹ ਹਿਸਾਬ ਮਿਲ ਜਾਂਦਾ ਹੈ। ਤੇ ਇਸ ਲਈ ਉਹ ਕਿਤੇ ਨਾ ਕਿਤੇ ਮੇਰੇ ਅਟਰੈਕਸ਼ਨਸ ਦਿਮਾਗ 'ਚ ਚੱਲ ਰਿਹਾ। ਤੇ ਬਾਕੀ ਚਲੋ, ਮੈਂ ਤਾਂ ਇਹੀ ਕਹਿੰਦੀ ਹਾਂ, ਪਰਮਾਤਮਾ ਜਦੋਂ ਵੀ ਜ਼ਰੂਰਤ ਪਾਵੇ ਤਾਂ ਸਿਰਫ ਆਪਣੀ ਹੀ ਪਾਵੇ, ਕਿਉਂਕਿ ਜੋ ਪਰਮਾਤਮਾ ਦਾ ਦਿੱਤਾ ਤੋਹਫਾ ਹੁੰਦਾ ਹੈ ਜਾਂ ਪਰਮਾਤਮਾ ਦੀ ਦਿੱਤੀਆਂ ਚੀਜ਼ਾਂ ਹੁੰਦੀਆਂ ਹੈ, ਉਹਦੇ ਵਰਗੀਆਂ ਰੀਸਾਂ ਤੇ ਉਹਦੇ ਵਰਗੀਆਂ ਮੌਜਾਂ ਨਹੀਂ ਹੁੰਦੀਆਂ। ਤੇ ਬਾਕੀ ਵਸਦਾ ਰਵੇ, ਹੱਸਦਾ ਰਵੇ ਸਾਡਾ ਪੰਜਾਬ। ਕਦੀ ਇਸ ਦੇ ਉੱਪਰ ਜਿਹੜੀ ਵੀ ਕਾਲੀ ਨਜ਼ਰ ਲੱਗ ਚੁੱਕੀ ਹੈ ਜਾਂ ਕਾਲੀ ਕਿਸੇ ਦੀ ਗੱਲਬਾਤ ਜ਼ੁਬਾਨ ਹੋ ਚੁੱਕੀ ਹੈ, ਮੈਂ ਨਹੀਂ ਚਾਹਾਂਗੀ ਕਿ ਮੇਰਾ ਪੰਜਾਬ ਇਸ ਤਰ੍ਹਾਂ ਢਲਦਾ ਜਾਵੇ। ਮੈਂ ਚਾਹੁੰਦੀ ਮੇਰਾ ਪੰਜਾਬ ਵਸਦਾ ਰਵੇ, ਹੱਸਦਾ ਰਵੇ, ਖੇਡਦਾ ਰਵੇ, ਝੂਲਦਾ ਰਵੇ, ਹਰ ਤਿਉਹਾਰ ਤੇ, ਹਰ ਦਿਨ ਤੇ, ਹਰ ਘੜੀਆਂ ਤੇ ਇੱਦਾਂ ਹੀ ਰੌਣਕ ਭਰਿਆ ਮਨਾਉਂਦਾ ਆਵੇ ਤੇ ਰੌਣਕ ਭਰੀਆਂ ਫਸਲਾਂ ਜਿਹੜੀਆਂ ਕਿ ਝੂਲਦੀਆਂ ਰਹਿਣ। ਜਦੋਂ ਨਿੱਕੀ ਨਿੱਕੀਆਂ ਹਵਾਵਾਂ ਚੱਲਣ ਤੇ ਉਹਨਾਂ ਹਵਾਵਾਂ ਦੇ ਵਿੱਚ ਫਸਲਾਂ ਝੂਲਣ, ਫਸਲਾਂ ਦੇ ਵਿੱਚ ਕਿਸਾਨ ਝੂਲਣ, ਕਿਸਾਨਾਂ ਦੇ ਵਿੱਚ ਮੱਝਾਂ ਗਾਵਾਂ ਦਿਖਣ, ਮੱਝਾਂ ਗਾਵਾਂ ਦੇ ਵਿੱਚ ਬੱਚਿਆਂ ਦਾ ਪਿੱਪਲਾਂ ਦੇ ਰਾਹੀਂ ਪੀਂਘਾਂ ਪਾਉਣੀਆਂ, ਝੂਲਣ। ਹਰ ਇੱਕ ਚੀਜ਼ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਜਿਹੜੀ ਜੁੜੀ ਹੈਗੀ, ਜਿਹੜੀ ਅੱਜ ਮੈਨੂੰ ਕਿਤੇ ਨਾ ਕਿਤੇ ਉਹ ਮੇਰੀ ਵਤਨਾਂ ਦੀ ਮਿੱਟੀ, ਜਿਹੜਾ ਮੈਂ ਹਰ ਵੇਲੇ ਕਹਿੰਦੀ ਕਿ ਮੈਂ ਪੰਜਾਬ ਨਾਲ ਪਿਆਰ ਕਰਦੀ ਜਾਂ ਮੇਰੀ ਪੰਜਾਬ ਦੀ ਮਿੱਟੀ ਹੈ ਜਾਂ ਮੇਰੀ ਪੰਜਾਬ ਦੀ ਲਹਿਰ ਹੈ, ਉਹ ਕਿਤੇ ਨਾ ਕਿਤੇ ਮੈਨੂੰ ਅਟਰੈਕਟ ਕੀਤੀ ਹੈ ਤੇ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਹੈ। ਹਾਂਜੀ, ਬਾਕੀ ਮੈਂ ਤੁਹਾਨੂੰ ਦੱਸ ਦੇਵਾਂ ਜੀ, ਫੋਨ ਦੇ ਵਿੱਚ ਮੈਂ ਬਹੁਤ ਲੋਕਾਂ ਦਾ ਕਹਿਣਾ ਸੀ ਕਿ ਤੁਸੀਂ ਇੰਸਟਾ ਭਰੋ, ਇੰਸਟਾ ਭਰੋ। ਦੇਖੋ, ਦੇਖਿਆ ਜਾਵੇ ਤਾਂ ਮੈਨੂੰ ਇੰਸਟਾਗ੍ਰਾਮ ਚਲਾਉਣਾ ਨਹੀਂ ਆਉਂਦਾ ਤੇ ਨਾ ਹੀ ਮੈਨੂੰ ਐਡੀ ਕੋਈ ਮਤਲਬ ਉਹਦੀ ਇੰਸਟਾਗ੍ਰਾਮ ਦਾ ਕੋਈ ਲੈਣਾ ਦੇਣਾ ਹੈਗਾ, ਬਟ ਮੈਨੂੰ ਫਿਰ ਵੀ ਆਪਣੀ ਪਬਲਿਕ ਪਲੇਸ ਲਈ ਇੱਕ ਫੋਨ ਮੈਨੂੰ ਦੁਬਾਰਾ ਤੋਂ ਇੱਕ ਰਿਟਰਨ ਮਤਲਬ ਚੇਂਜ ਕਰਕੇ ਲੈਣਾ ਪਿਆ ਫੋਨ। ਤੇ ਜਿਹੜਾ ਕਿ ਫੋਨ ਮੈਂ ਹੁਣ ਵੀ ਇਸ ਟਾਈਮ ਮੋਟੋਰੋਲਾ ਦਾ ਹੀ ਲਿੱਤਾ ਹੈ। ਤੇ ਐਂਡ ਇਸ ਲਈ ਮੈਨੂੰ ਹੈਗਾ ਸੀ ਕਿ ਜਦੋਂ ਵੀ ਮੈਂ ਫੋਨ ਮੋਟੋਰੋਲਾ ਦਾ ਲਵਾਂਗੀ, ਇੱਕ ਨਵਾਂ ਬ੍ਰਾਂਡ ਲਵਾਂਗੀ, ਉਸ ਟਾਈਮ ਲਈ ਮੈਂ ਆਪਣਾ ਇੰਸਟਾ ਜਿਹੜਾ ਕਿ ਸਟਾਰਟ ਕਰਾਂਗੀ ਆਪਣੇ ਫੋਨ ਦੇ ਉੱਤੇ। ਤੇ ਇਸ ਲਈ ਜੀ ਮੇਰਾ ਇੰਸਟਾ ਤੁਸੀਂ ਦੇਖ ਸਕਦੇ ਹੋ ਕਿ ਮੈਂ ਆਪਣਾ ਇੰਸਟਾ ਭਰ ਚੁੱਕੀ ਹੋਈ ਹਾਂ ਤੇ ਕੁਛ ਟਾਈਮ ਲਈ ਮੈਂ ਸਟੋਰੀ ਫੇਸਬੁੱਕ ਦੇ ਉੱਪਰ ਰਿਲੀਜ਼ ਕਰ ਦੇਵਾਂਗੀ। ਤੇ ਜਿਸ ਜਿਸ ਨੇ ਮੈਨੂੰ ਫੋਲੋ ਕਰਨਾ, ਮੈਨੂੰ ਇੰਸਟਾ ਤੇ ਵੀ ਫੋਲੋ ਕਰ ਸਕਦੇ ਆ। ਤੇ ਬਾਕੀ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ, ਤੁਹਾਡੀ ਗੱਲਬਾਤ ਦੇ ਨਾਲ, ਤੁਹਾਡੇ ਹਰ ਸਮੇਂ ਟਾਈਮ ਦੇ ਨਾਲ ਜੁੜਦੇ ਰਹਿਣਗੇ। ਕਿਸੇ ਬੋਲਾਂ ਦੇ ਵਿੱਚ, ਕਿਸੇ ਸ਼ਬਦਾਂ ਵਿੱਚ, ਕਿਸੇ ਗੱਲਬਾਤ ਦੇ ਕਰਨ ਦੇ ਵਿੱਚ ਜੇ ਮੇਰੇ ਕੋਲ ਕਿਤੇ ਵੀ ਕਿਤੇ ਫਰਕ ਨਜ਼ਰ ਆ ਗਿਆ ਹੋਵੇ ਤਾਂ ਮੈਂ ਦਿਲੋਂ ਤੁਹਾਡੀ ਮਾਫੀ ਮੰਗਦੀ ਹਾਂ। ਸੋ ਧੰਨਵਾਦ, ਸ਼ੁਕਰੀਆ, thank you so much channel ਨੂੰ ਪਿਆਰ ਤੇ ਸਪੋਰਟ ਕਰਨ ਲਈ ਸ਼ੁਕਰੀਆ।